ਮੈਂ ਨਾ ਇੱਕ ਸਾਈਡ ਬਿਜ਼ਨਸ ਕਰਨ ਦੀ ਸੋਚੀ, ਇੱਕ ਮੇਰਾ ਕੋਈ ਸ਼ੌਂਕ ਸੀ ਕਿ ਇੱਦਾਂ ਦੇ ਕੁਛ ਘਰ ਹੋਣ ਬਣਾਉਣ। ਫਿਰ ਮੇਰਾ ਵਰਕ ਹੋਣ ਦੇ ਨਾਲ ਨਾਲ ਮੈਂ ਇੱਕ ਸੋਚਿਆ ਕਿ ਚੱਲ ਇੱਕ ਆਪਣੀ ਪ੍ਰੀ wedding ਦੀ ਲੋਕੇਸ਼ਨ ਸਾਡੇ ਸ਼ਹਿਰ 'ਚ ਲਾਗੇ ਚਾਗੇ ਕੋਈ ਨਹੀਂ ਹੈਗੀ, ਨਾਲ ਲੋਕ ਦੂਰ ਦੂਰ ਜਾਂਦੇ ਆ। ਮੈਂ ਸੋਚਿਆ ਕਿ ਮੈਂ ਕਿਹਾ ਚੱਲ ਯਾਰ ਆਪਣੇ ਸ਼ਹਿਰ ਦੇ ਵਿੱਚ ਹੀ ਇੱਕ ਇੱਦਾਂ ਦੀ ਚੀਜ਼ ਲਿਆਓ।
ਪੈਸੇ ਕਿੰਨੇ ਕੁ ਫਿਰ ਖਰਚ ਦਿੱਤੇ?
ਅਸੀਂ 70-80 ਲੱਖ ਰੁਪਏ ਲੱਗ ਗਿਆ ਜੀ ਸਾਰਾ।
70-80 ਲੱਖ ਕਿਤੇ ਬਾਹਰ ਤੇ ਖਰਚਿਆ ਹੁੰਦਾ ਤੇ ਅੱਜ ਕਿਤੇ ਨਾ ਕਿਤੇ ਸਾਰਾ ਪਰਿਵਾਰ ਬਾਹਰ ਬੈਠਾ ਹੋਣਾ।
ਦੇਖੋ ਜੀ, ਜੋ ਸਕੂਨ ਇੱਥੇ ਮਿਲਦਾ ਜੀ ਉਹ ਬਾਹਰ ਨਹੀਂ ਮਿਲਣਾ ਜੀ। ਆਪਣੇ ਘਰ ਦੇ ਵਿੱਚ ਬੱਚਿਆਂ ਨਾਲ ਇਕੱਠੇ ਰਹੀਦਾ ਵਾ, ਉਹਦੇ ਨਾਲ ਦਾ ਸਕੂਨ ਉਹ ਬਾਹਰ ਨਹੀਂ ਮਿਲ ਸਕਦਾ ਤੁਹਾਨੂੰ। ਬੱਚਿਆਂ ਨਾਲ ਤੁਸੀਂ ਇਕੱਠੇ ਇੰਨਾ ਸਕੂਨ ਨਹੀਂ ਮਿਲ ਸਕਦੇ ਜੋ ਇੱਥੇ। ਕਿ ਮੇਰੀ ਸੋਚ ਸੀ ਕਿ ਇੱਦਾਂ ਪਿੰਡ ਦੀ ਟਾਈਪ ਦੀ ਲੋਕੇਸ਼ਨ ਦਿੱਤੀ ਹੈ ਅਤੇ ਪੱਕੇ ਪਿੰਡਾਂ ਵਾਲਾ ਨਾਂ ਰੱਖਤਾ ਕਿ ਸ਼ਹਿਰ 'ਚ ਪੱਕੇ ਪਿੰਡਾਂ ਵਾਲੇ ਲੋਕ ਆਣ ਕੇ ਵੇਖਣਗੇ, ਪੱਕੇ ਪਿੰਡਾਂ ਵਾਲਾ ਹੈ ਕਿੱਥੇ, ਕੀ ਚੀਜ਼ ਆ ਇਹ।
70-80 ਲੱਖ ਬਾਹਰ ਨਹੀਂ ਗਏ, ਬੈਂਕ 'ਚ ਸੁੱਟਿਆ ਹੁੰਦਾ ਤੇ ਅੱਜ ਨੂੰ ਵਿਆਜ ਹੀ ਬੜਾ ਆਉਣਾ ਹੈ।
ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹੋ ਗੱਲ ਕਹੀ ਹੈ ਕਿ ਬੈਂਕ ਨੇ ਉਹ ਸਕੂਨ ਨਹੀਂ ਦੇਣਾ ਜੋ ਸਕੂਨ ਇੱਥੇ ਮਿਲਦਾ ਜੀ। ਸ਼ਾਮਾਂ ਨੂੰ ਬਹਿ ਕੇ ਫਿਰੀਦਾ, ਜੋ ਲੋਕ ਆਣ ਕੇ ਕਹਿੰਦੇ ਆ ਕਿ ਆਹ ਕਿੱਡੀ ਵਧੀਆ ਚੀਜ਼ ਬਣਾਈ ਆ, ਉਹ ਚੀਜ਼ ਨਾਲ ਸਕੂਨ ਨਹੀਂ ਜੀ ਮਿਲਦਾ ਜੀ। ਬੱਚੇ ਵੀ ਸ਼ਾਮਾਂ ਨੂੰ ਆਣ ਕੇ ਖੇਡਦੇ ਆ, ਆਪਣਾ ਇੰਜੋਇਮੈਂਟ ਕਰਦੇ ਆ, ਉਹ ਸਕੂਨ ਬੈਂਕ ਨੇ ਇੱਦਾਂ ਨਹੀਂ ਦੇਣਾ ਜੀ।
ਲੱਖਾਂ ਰੁਪਈਏ ਖਰਚ ਕੇ ਨੌਜਵਾਨ ਵਿਦੇਸ਼ ਦਾ ਰੁੱਖ ਕਰਦੇ ਨੇ, ਪਰ ਉੱਥੋਂ ਵੀ ਕਈ ਵਾਰ ਡਿਪੋਰਟ ਹੋ ਕੇ ਆ ਜਾਂਦੇ ਨੇ। ਤਾਂ ਜੇਕਰ ਇੱਥੇ ਰਹਿ ਕੇ ਆਪਣੇ ਪੰਜਾਬ ਦੇ ਵਿੱਚ ਕੋਈ ਐਸਾ ਕੰਮ ਕੀਤਾ ਜਾਵੇ ਜਿਸ ਦੇ ਨਾਲ ਇੱਕ ਵਧੀਆ ਇਨਕਮ ਹੋ ਸਕੇ, ਇਸ ਦਾ ਜੁਗਾੜ ਲਗਾਇਆ ਬਟਾਲਾ ਦੇ ਗੁਰਪ੍ਰੀਤ ਸਿੰਘ ਨੇ, ਜਿਨ੍ਹਾਂ ਨੇ ਆਪਣੀ ਜਗ੍ਹਾ ਲਈ ਪਹਿਲਾਂ 20 ਮਰਲੇ, ਉਸ ਜਗ੍ਹਾ ਦੇ ਵਿੱਚ ਪ੍ਰੀ wedding ਵਾਸਤੇ ਇੱਕ ਬਹੁਤ ਵਧੀਆ ਪੁਰਾਣੀ ਸੱਭਿਅਤਾ ਦੇ ਨਾਲ ਜੁੜੀਆਂ ਚੀਜ਼ਾਂ, ਤਾਂ ਪੁਰਾਣੀ ਸੱਭਿਅਤਾ ਜਾਣੀ ਕਿ ਜੇਕਰ ਚਰਖਾ ਕਹਿ ਦਈਏ ਜਾਂ ਹੋਰ ਸਮਾਨ ਜਿਹੜਾ ਵੀ ਹੁੰਦਾ ਵਾ, ਟੀਵੀ ਕਹਿ ਦਈਏ, ਤਾਂ ਜਿਸ ਦੇ ਚਲਦਿਆਂ ਉਹਨਾਂ ਨੇ ਇੱਕ ਕੱਚੇ ਘਰ ਨੂੰ ਬਣਾਇਆ, ਪ੍ਰੀ wedding ਵਾਸਤੇ ਆਪਣਾ ਬਿਜ਼ਨਸ, ਆਪਣਾ ਵਪਾਰ ਸ਼ੁਰੂ ਕੀਤਾ। ਤਾਂ ਤਸਵੀਰਾਂ ਦੇਖ ਲਓ ਤੁਸੀਂ, ਇਹ ਬਟਾਲੇ ਦੀਆਂ ਤਸਵੀਰਾਂ ਨੇ। ਕਿਸੇ ਪਿੰਡ 'ਚ ਜਾਂ ਕਿਸੇ ਅਸੀਂ ਬਾਰਡਰ ਪਾਰ ਪਿੰਡ ਤੇ ਨਹੀਂ ਪਹੁੰਚੇ, ਇਹ ਉੱਥੋਂ ਦੀਆਂ ਤਸਵੀਰਾਂ ਨਹੀਂ, ਇਹ ਸ਼ਹਿਰ ਦੇ ਵਿੱਚ ਹੀ ਤਸਵੀਰਾਂ ਨੇ, ਜਿੱਥੇ ਇੱਕ ਨੌਜਵਾਨ ਨੂੰ ਇੱਕ ਸੋਚ ਚੰਗੀ ਆਈ, ਇੱਕ ਕੰਮ ਸ਼ੁਰੂ ਕੀਤਾ ਪ੍ਰੀ wedding ਦਾ। ਫੋਟੋਗ੍ਰਾਫਰ ਪਹਿਲਾਂ ਵੀ ਸੀ ਤਾਂ ਹੁਣ ਵੀ ਫੋਟੋਗ੍ਰਾਫੀ ਕਰਦੇ ਨੇ, ਪਰ ਉਹਨਾਂ ਦੇ ਨਾਲ ਦੀ ਨਾਲ ਇੱਕ ਕੰਮ ਆਪਣਾ ਸ਼ੁਰੂ ਕੀਤਾ, ਵਿਦੇਸ਼ ਵੱਲ ਰੁੱਖ ਨਹੀਂ ਕੀਤਾ, ਆਪਣੇ ਸ਼ਹਿਰ ਦੇ ਵਿੱਚ ਬਟਾਲੇ ਦੇ ਵਿੱਚ ਰਹਿ ਕੇ ਇੱਕ ਅਜਿਹਾ ਕਰ ਦਿਖਾਇਆ ਕਿ ਜਿਹੜੇ ਲੋਕ ਹੁਣ ਦੂਰੋਂ ਦੂਰੋਂ ਇੱਥੇ ਫੋਟੋਆਂ ਖਿਚਵਾਉਣ ਵੀ ਆਉਂਦੇ ਨੇ। ਪੈਸੇ ਤੇ ਨਹੀਂ ਲੈਂਦੇ ਫੋਟੋਆਂ ਦੇ, ਪਰ ਜੇਕਰ ਪ੍ਰੀ wedding ਕੋਈ ਕਰਵਾਉਂਦਾ ਵਾ ਤਾਂ ਉਹਦੇ ਚਾਰਜਸ ਜ਼ਰੂਰ ਲੈਣਗੇ, ਪਰ ਫੋਟੋਆਂ ਲੋਕ ਇੱਥੇ ਖਿਚਵਾ ਕੇ ਆਪਣਾ ਮਨੋਰੰਜਨ ਜ਼ਰੂਰ ਕਰਦੇ ਨੇ ਆ ਕੇ। ਬੱਚਿਆਂ ਨੇ ਵੀ ਵਾਸਤੇ ਇੱਕ ਵਧੀਆ ਵਾ ਰੁਝਾਨ, ਉਹਨਾਂ ਨੂੰ ਆਪਣੀ ਪੁਰਾਣੀ ਸੱਭਿਅਤਾ ਦਾ ਪਤਾ ਲੱਗ ਸਕਦਾ ਵਾ। ਤਸਵੀਰਾਂ ਜ਼ਰੂਰ ਚਾਹੂੰਗਾ ਮੈਂ ਦਿਖਾਣੀਆਂ, ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਾਂ ਮੇਲਿਆਂ ਦੇ ਵਿੱਚ ਮਾਹੌਲ ਜਿਹੋ ਜਿਹਾ ਮਿਲਦਾ ਵਾ, ਉਹੋ ਜਿਹਾ ਮਾਹੌਲ ਹੀ ਉਸ ਨੌਜਵਾਨ ਗੁਰਪ੍ਰੀਤ ਸਿੰਘ ਵੱਲੋਂ ਬਟਾਲੇ ਦੇ ਵਿੱਚ ਇੱਕ ਸ਼ਹਿਰ ਦੇ ਵਿੱਚ ਦੇ ਦਿੱਤਾ। ਸਾਹਮਣੇ ਮੈਂ ਤਸਵੀਰ ਚਾਹੂੰਗਾ, ਜਦੋਂ ਅਸੀਂ ਕਿਸੇ ਮੇਲੇ 'ਚ ਜਾਂਦੇ ਹਾਂ ਨਾ, ਤਾਂ ਇਸੇ ਤਰੀਕੇ ਨਾਲ ਦੁਕਾਨਾਂ ਸੱਜੀਆਂ ਹੁੰਦੀਆਂ ਨੇ। ਉਹੀ ਦੁਕਾਨਾਂ ਇੱਥੇ ਉਸ ਨੌਜਵਾਨ ਵੱਲੋਂ ਬਣਾਈਆਂ ਗਈਆਂ ਨੇ। ਪਰਾਂਦੇ, ਚੂੜੀਆਂ, ਸਾਰਾ ਕੁਝ ਲਾਇਆ ਗਿਆ ਵਾ। ਜਦੋਂ ਪ੍ਰੀ wedding ਹੁੰਦੀ ਹੈ ਤਾਂ ਇੱਥੇ ਬੈਠ ਕੇ ਲੜਕੀ ਜਾਂ ਲੜਕਾ ਜੋ ਵੀ ਆ, ਇਹਨਾਂ ਥਾਵਾਂ ਤੇ ਗਾਣੇ ਦੀ ਸ਼ੂਟਿੰਗ ਜਾਂ ਫਿਰ ਹੋਰ ਜੇਕਰ ਬਾਜ਼ਾਰ ਆਉਂਦੇ ਨੇ ਤੇ ਉਸ ਬਾਜ਼ਾਰ ਦੀਆਂ ਫੋਟੋਆਂ ਆਪਣੀਆਂ ਜਿਹੜੀਆਂ ਨੇ ਆਪਣੀ ਮੂਵੀ ਦੇ ਵਿੱਚ, ਆਪਣੀ ਵਿਆਹ ਵਾਲੀ ਮੂਵੀ 'ਚ ਸਾਰਾ ਕੁਝ ਐਡ ਕਰਵਾਉਂਦੇ ਨੇ। ਤਸਵੀਰਾਂ ਨੇ, ਬਹੁਤ ਦਿਲਖਿੱਚ ਤਸਵੀਰਾਂ ਨੇ। ਗੱਲਬਾਤ ਵੀ ਅਸੀਂ ਉਸ ਨੌਜਵਾਨ ਦੇ ਨਾਲ ਕਰਾਂਗੇ, ਗੁਰਪ੍ਰੀਤ ਸਿੰਘ ਦੇ ਨਾਲ, ਕਿ ਕਿਸ ਤਰੀਕੇ ਨਾਲ ਮਨ 'ਚ ਸੋਚ ਆਈ, ਕਿਉਂਕਿ ਜਿਸ ਤਰੀਕੇ ਨਾਲ ਅੱਜ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ ਵੱਲ ਰੁੱਖ ਕਰ ਰਹੀ ਹੈ, ਵਿਦੇਸ਼ ਨੂੰ ਜਾ ਰਹੀ ਹੈ, ਦੌੜ ਲੱਗੀ ਹੈ, ਤਾਂ ਉਧਰ ਦੂਜੇ ਪਾਸੇ ਇਸ ਗੁਰਪ੍ਰੀਤ ਸਿੰਘ ਵੱਲੋਂ ਇੱਕ ਬੜਾ ਵੱਡਾ ਆਪਣੇ ਵਾਸਤੇ ਕਾਰੋਬਾਰ ਸ਼ੁਰੂ ਕੀਤਾ ਗਿਆ ਵਾ, ਜਿਸ ਦਾ ਇੱਕ ਲਗਾਤਾਰ ਖਿੱਚ ਦਾ ਕੇਂਦਰ ਬਣੇ ਨੇ, ਲੋਕ ਇੱਥੇ ਲਗਾਤਾਰ ਪਹੁੰਚ ਰਹੇ ਨੇ। ਗੁਰਪ੍ਰੀਤ ਸਿੰਘ ਜੀ, ਮਨ 'ਚ ਸੋਚ ਕਿਸ ਤਰੀਕੇ ਨਾਲ ਆਈ? ਅੱਜ ਤੇ ਨੌਜਵਾਨ ਜਿਸ ਤਰੀਕੇ ਨਾਲ ਵਿਦੇਸ਼ ਜਾਣ ਡੇ ਨੇ, 20 ਲੱਖ ਦਿੱਤਾ ਚੱਲ ਬਾਹਰ, ਬਾਹਰ ਦੀ ਮਾਰਦੇ ਨੇ ਉਡਾਰੀ, ਪਰ ਤੁਸੀਂ ਇੱਕ ਪੰਜਾਬ 'ਚ ਰਹਿ ਕੇ ਇੱਕ ਉਹ ਕਰ ਦਿਖਾਇਆ ਕਿ ਜਿਹੜਾ ਬਹੁਤ ਸੋਚ ਤੋਂ ਹਟ ਕੇ।
ਵੇਖੋ ਜੀ, ਮੇਰਾ ਪੈਸ਼ਨ ਇਹ ਵਾਲਾ ਸੀ ਫੋਟੋਗ੍ਰਾਫੀ ਦਾ। ਮੈਂ ਪਹਿਲਾਂ ਆਲਰੇਡੀ ਕਾਫੀ ਟਾਈਮ ਤੋਂ ਫੋਟੋਗ੍ਰਾਫੀ ਦਾ ਕੰਮ ਕਰਦਾ, ਗੁਰਾਇਆ ਫੋਟੋਗ੍ਰਾਫੀ ਦੇ ਨਾਂ 'ਤੇ ਮੇਰੀ ਸ਼ੋਪ ਆ। ਮੇਰਾ ਸਾਰਾ ਜੀ ਪੰਜਾਬ ਲੈਵਲ 'ਤੇ ਵਰਕ ਆ। ਮੈਂ ਦੇਖਿਆ ਜੀ ਲੋਕ ਅੱਜ ਕੱਲ੍ਹ ਬਾਹਰ ਨੂੰ ਕਰਦੇ। ਮੈਂ ਨਾ ਇੱਕ ਸਾਈਡ ਬਿਜ਼ਨਸ ਕਰਨ ਦੀ ਸੋਚੀ। ਇੱਕ ਮੇਰਾ ਕੋਈ ਸ਼ੌਂਕ ਸੀ ਕਿ ਇੱਦਾਂ ਦੇ ਕੁਛ ਘਰ ਹੋਣ ਬਣਾਉਣ। ਫਿਰ ਮੇਰਾ ਵਰਕ ਹੋਣ ਦੇ ਨਾਲ ਨਾਲ ਮੈਂ ਇੱਕ ਸੋਚਿਆ ਕਿ ਚੱਲ ਇੱਕ ਆਪਣੀ ਪ੍ਰੀ wedding ਦੀ ਲੋਕੇਸ਼ਨ ਸਾਡੇ ਸ਼ਹਿਰ 'ਚ ਲਾਗੇ ਚਾਗੇ ਕੋਈ ਨਹੀਂ ਹੈਗੀ, ਨਾ ਲੋਕ ਦੂਰ ਦੂਰ ਜਾਂਦੇ ਆ। ਮੈਂ ਸੋਚਿਆ ਕਿ ਮੈਂ ਕਿਹਾ ਚੱਲ ਯਾਰ ਆਪਣੇ ਸ਼ਹਿਰ ਦੇ ਵਿੱਚ ਹੀ ਇੱਕ ਇੱਦਾਂ ਦੀ ਚੀਜ਼ ਲਿਆਓ। ਇੱਕ ਤਾਂ ਆਪਣਾ ਸਾਈਡ ਬਿਜ਼ਨਸ ਹੋ ਗਿਆ ਵਧੀਆ ਤਰੀਕੇ ਦੇ ਨਾਲ, ਕਿ ਆਪਣੀ ਇੱਕ ਸੋਚ ਬਦਲ ਗਈ ਥੋੜ੍ਹੀ ਜਿਹੀ, ਅਤੇ ਸਾਰੇ ਲੋਕ ਇਹ ਕਿ ਜਦੋਂ ਦੂਰੋਂ ਦੂਰੋਂ ਆਣ ਕੇ ਹੁਣ ਪ੍ਰੀ wedding ਕਰਾਉਣਗੇ, ਜਲੰਧਰ ਜਾਣਾ, ਚੰਡੀਗੜ੍ਹ ਤੱਕ ਜਾਂਦੇ ਆ, ਅਤੇ ਆਪਣੇ ਸ਼ਹਿਰ ਦੇ ਵਿੱਚ ਹੀ ਲਾਗੇ ਸਾਰਾ ਕੁਝ ਉਹਨਾਂ ਨੂੰ ਮਿਲ ਜਾਵੇ।
ਪੈਸੇ ਕਿੰਨੇ ਕੁ ਫਿਰ ਖਰਚ ਦਿੱਤੇ?
ਅਸੀਂ 70-80 ਲੱਖ ਰੁਪਏ ਲੱਗ ਗਿਆ ਜੀ ਸਾਰਾ।
70-80 ਲੱਖ ਕਿਤੇ ਬਾਹਰ ਤੇ ਖਰਚਿਆ ਹੁੰਦਾ ਤੇ ਅੱਜ ਕਿਤੇ ਨਾ ਕਿਤੇ ਸਾਰਾ ਪਰਿਵਾਰ ਬਾਹਰ ਬੈਠਾ ਹੋਣਾ ਹੈ।
ਵੇਖੋ ਜੀ, ਜੋ ਸਕੂਨ ਇੱਥੇ ਮਿਲਦਾ ਜੀ ਉਹ ਬਾਹਰ ਨਹੀਂ ਮਿਲਣਾ ਜੀ। ਆਪਣੇ ਘਰ ਦੇ ਵਿੱਚ ਬੱਚਿਆਂ ਨਾਲ ਇਕੱਠੇ ਰਹੀਦਾ ਵਾ, ਉਹਦੇ ਨਾਲ ਦਾ ਸਕੂਨ ਉਹ ਬਾਹਰ ਨਹੀਂ ਮਿਲ ਸਕਦਾ ਤੁਹਾਨੂੰ। ਬੱਚਿਆਂ ਨਾਲ ਤੁਸੀਂ ਇਕੱਠੇ ਇੰਨਾ ਸਕੂਨ ਨਹੀਂ ਮਿਲ ਸਕਦੇ ਜੋ ਇੱਥੇ ਮਿਲਦਾ।
ਅੱਛਾ, ਲੋਕਾਂ ਦਾ ਰੁਝਾਨ ਫਿਰ ਕਿੰਨਾ ਕੁ ਜੇਕਰ ਗੱਲ ਕੀਤੀ ਜਾਏ, ਜਿਸ ਤਰੀਕੇ ਨਾਲ ਤੁਸੀਂ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਕਿੰਨੇ ਕੁ ਲੋਕ ਇੱਥੇ ਲਗਾਤਾਰ ਪਹੁੰਚਦੇ ਨੇ ਫੋਟੋਆਂ ਲੈਣ?
ਵੇਖੋ ਜੀ, ਵੈਸੇ ਲੋਕ ਬਥੇਰੇ ਆਉਂਦੇ ਜਿਨ੍ਹਾਂ ਨੂੰ ਜਿੱਥੇ ਜਿੱਥੇ ਪਤਾ ਲੱਗਦਾ, ਆਂਢ ਗੁਆਂਢ ਕੋਈ ਰਿਸ਼ਤੇਦਾਰ ਕੋਈ ਆਉਂਦਾ ਕੋਈ ਜਾਂਦਾ, ਉਹ ਆਣ ਕੇ ਫੋਟੋਆਂ ਖਿਚਾਉਂਦੇ। ਆਪਾਂ ਕਦੀ ਕੋਈ ਇਹਨਾਂ ਨੂੰ ਨਹੀਂ ਕਿਹਾ ਕਿ ਇਹਦਾ ਚਾਰਜਿਸ ਲੱਗਣਾ ਕੁਛ ਵੀ। ਗੇਟ ਖੁੱਲ੍ਹਾ ਹੁੰਦਾ, ਆਉਂਦੇ ਆਪਣੀਆਂ ਫੋਟੋਆਂ ਖਿੱਚਦੇ ਚੱਲ ਜਾਂਦੇ, ਥੋੜ੍ਹਾ ਬਹੁਤਾ ਦੇਖਦੇ ਆ, ਇੰਜੋਇਮੈਂਟ ਕਰਦੇ ਆ, ਚਲੇ ਜਾਂਦੇ ਜੀ। ਬਾਕੀ ਹੋਰ ਕੋਈ ਸ਼ੂਟ ਵਾਲਾ ਕੋਈ ਆਉਂਦਾ ਵਾ, ਉਹਦਾ ਕੋਈ ਨੋਰਮਲ ਜੇ ਆਪਾਂ ਰੱਖੇ ਆ ਚਾਰਜਿਸ, ਉਹ ਵੀ ਕਦੀ ਅਸੀਂ ਕਿਸੇ ਨਾਲ ਇਹ ਨਹੀਂ ਕਿਹਾ ਇੰਨੇ ਲੈਣੇ, ਜਿੰਨੇ ਕੋਈ ਦੇ ਦੇ ਅਤੇ ਆਖੀਦਾ ਕੋਈ ਗੱਲ ਨਹੀਂ, ਕਰ ਲਓ ਜੀ।
ਅੱਛਾ, ਲੋਕ ਬਹੁਤ ਸਾਰੀ ਆਪਣੀ ਐਡਵਰਟਾਈਜ਼ਮੈਂਟ ਕਰਾਉਂਦੇ ਆ, ਮੈਂ ਐਡਵਰਟਾਈਜ਼ਮੈਂਟ ਵੀ ਨਹੀਂ ਦੇਖੀ ਤੁਹਾਡੀ ਕਿਸੇ ਤਰੀਕੇ ਨਾਲ, ਪਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇੱਕ ਪੇਜ ਬਣਾਇਆ, ਉਸ ਪੇਜ ਦੇ ਜ਼ਰੀਏ ਸਾਨੂੰ ਵੀ ਪਤਾ ਲੱਗਦਾ ਤੇ ਅਸੀਂ ਇੱਥੇ ਤੋਂ ਪਹੁੰਚਦੇ ਹਾਂ ਕਿ ਚਲੋ ਕਰਕੇ ਆਉਂਦੇ ਹਾਂ ਭਾਈ ਨਾਲ ਗੱਲ।
ਸਾਡਾ ਜੀ ਪੱਕੇ ਪਿੰਡਾਂ ਵਾਲੇ ਨਾਂ 'ਤੇ ਪੇਜ ਬਣਾਇਆ ਹੋਇਆ ਇੱਕ, ਉਹ ਵੀ ਇੱਕ ਜਸਟ ਉੱਦਾਂ ਹੀ ਨੋਰਮਲ ਪੇਜ ਰੱਖਿਆ ਹੈ ਕਿ ਮੇਰੀ ਸੋਚ ਸੀ ਕਿ ਇੱਦਾਂ ਪਿੰਡ ਦੀ ਟਾਈਪ ਦੀ ਲੋਕੇਸ਼ਨ ਦਿੱਤੀ ਹੈ ਅਤੇ ਪੱਕੇ ਪਿੰਡਾਂ ਵਾਲਾ ਨਾਂ ਰੱਖਦਾ ਕਿ ਸ਼ਹਿਰ 'ਚ ਪੱਕੇ ਪਿੰਡਾਂ ਵਾਲੇ ਲੋਕ ਆਣ ਕੇ ਵੇਖਣਗੇ, ਪੱਕੇ ਪਿੰਡਾਂ ਵਾਲਾ ਹੈ ਕਿੱਥੇ, ਕੀ ਚੀਜ਼ ਆ ਇਹ, ਅਤੇ ਆਣ ਕੇ ਵੇਖੀ ਦੀ ਜੀ। ਵੇਖੋ ਜੀ, ਐਡ ਦੀ ਕੋਈ ਇੱਦਾਂ ਦਾ ਕੋਈ ਮੈਂ ਸੋਚਿਆ ਨਹੀਂ ਕਿ ਮੈਨੂੰ ਲੋੜ ਹੈ ਜਾਂ ਮੈਂ ਕੋਈ ਕਰਨਾ। ਮੇਰਾ ਦੂਜੇ ਪਾਸੇ ਵਧੀਆ ਬਿਜ਼ਨਸ ਚੱਲਦਾ, ਇੱਕ ਮੈਂ ਸਾਈਡ ਬਿਜ਼ਨਸ ਰੱਖਿਆ ਹੈ ਔਰ ਇੱਕ ਕੁਛ ਸ਼ੌਂਕ ਜਿਹੜੇ ਉਹ ਮੇਰੇ ਸ਼ੌਂਕ ਪੂਰੇ ਹੋ ਗਏ ਜੀ। ਮੈਂ ਰੱਖਣਾ।
ਅੱਛਾ ਗੁਰਪ੍ਰੀਤ ਜੀ, ਘਰਦਿਆਂ ਨੇ ਕਦੀ ਮਨਾ ਨਹੀਂ ਕੀਤਾ? ਹਾਂਜੀ।
ਬਿਲਕੁਲ ਜੀ, ਘਰਦਿਆਂ ਨੇ ਨਹੀਂ ਕਦੀ ਕਿਹਾ ਇਸ ਚੀਜ਼ ਦਾ। ਆਂਢ ਗੁਆਂਢ ਸਗੋਂ ਕਹਿੰਦਾ ਕਿ ਆਹ ਕੀ ਤੁਸੀਂ ਲਾਇਆ, ਇੰਨੇ ਪੈਸੇ ਲਾਤੇ, ਇੰਨੇ ਪੈਸੇ ਤੇ, ਬਟ ਘਰ ਦੇ ਮੇਰੇ ਨਾਲ ਹੈ, ਘਰਦਿਆਂ ਦੇ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚਿਆ ਜੀ।
ਅੱਛਾ, ਫਿਰ ਕਿੰਨੀ ਕੁ ਇਨਕਮ ਹੋ ਜਾਂਦੀ, ਕਿੰਨੇ ਕੁ ਪੈਸੇ ਬਣ ਜਾਂਦੇ ਆ ਜਾਂ ਕਿੰਨੇ ਕੁ ਕਮਾ ਲੈਂਦੇ ਨੇ ਇਸ ਤੋਂ?
ਵੇਖੋ ਜੀ, ਇਹ ਮੈਂ ਕਮਾਉਣ ਦੇ ਇੰਨੇ ਸੋਚਦੇ ਨਹੀਂ, ਜਿੰਨਾ ਨੋਰਮਲ ਜੋ ਜਿੰਨਾ ਅਜੇ ਕਰ ਜਾਈਦਾ, ਕੋਈ ਸਾਈਡ ਬਿਜ਼ਨਸ ਰੱਖਿਆ ਨੋਰਮਲ ਜੋ ਚੱਲੀ ਜਾਂਦਾ, ਵਧੀਆ ਤਰੀਕੇ ਨਾਲ ਚੱਲੀ ਜਾਂਦਾ ਵਾ। ਅਜੇ ਫਸਟ ਸੀਜ਼ਨ ਆ, ਅਜੇ ਲੋਕਾਂ ਨੂੰ ਪਤਾ ਲੱਗਦਾ ਪਿਆ ਵਾ, ਹੌਲੀ ਹੌਲੀ ਪਤਾ ਲੱਗੇਗਾ, ਫਿਰ ਵੇਖਾਂਗੇ ਜੀ। ਅਜੇ ਇਸ ਚੀਜ਼ ਦਾ ਕੋਈ ਸੋਚਿਆ ਨਹੀਂ ਵੀ ਕਿੰਨੀ ਓਵਰਆਲ ਹੋ ਰਹੀ ਆ, ਨਹੀਂ ਹੋ ਰਹੀ, ਉਹ ਉੱਦਾਂ ਚੱਲਦੀ ਜਾ ਰਿਹਾ ਜੀ।
ਪੈਸੇ ਬੜੇ ਲਾ ਦਿੱਤੇ ਆ, 70-80 ਲੱਖ ਬਾਹਰ ਨਹੀਂ ਗਏ, ਬੈਂਕ 'ਚ ਸੁੱਟਿਆ ਹੁੰਦਾ ਤੇ ਅੱਜ ਨੂੰ ਵਿਆਜ ਹੀ ਬੜਾ ਆਉਣਾ ਹੈ।
ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹੋ ਗੱਲ ਕਹੀ ਹੈ ਕਿ ਬੈਂਕ ਨੇ ਉਹ ਸਕੂਨ ਨਹੀਂ ਦੇਣਾ ਜੋ ਸਕੂਨ ਇੱਥੇ ਮਿਲਦਾ ਜੀ। ਸ਼ਾਮਾਂ ਨੂੰ ਬਹਿ ਕੇ ਫਿਰੀਦਾ, ਜੋ ਲੋਕੀ ਆਣ ਕੇ ਕਹਿੰਦੇ ਆ ਕਿ ਆਹ ਕਿੱਡੀ ਵਧੀਆ ਚੀਜ਼ ਬਣਾਈ ਆ, ਉਹ ਚੀਜ਼ ਨਾਲ ਸਕੂਨ ਨਹੀਂ ਜੀ ਮਿਲਦਾ ਜੀ। ਬੱਚੇ ਵੀ ਸ਼ਾਮਾਂ ਨੂੰ ਆਣ ਕੇ ਖੇਡਦੇ ਆ, ਆਪਣਾ ਇੰਜੋਇਮੈਂਟ ਕਰਦੇ ਆ, ਉਹ ਸਕੂਨ ਬੈਂਕ ਨੇ ਇੱਦਾਂ ਨਹੀਂ ਦੇਣਾ ਜੀ।
ਬਿਲਕੁਲ, ਮੈਂ ਅੰਦਰ ਵੀ ਜਰਾ ਇੱਕ ਵਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦਾ ਵਾਂ ਤਸਵੀਰਾਂ ਕਿ ਇਸ ਨੌਜਵਾਨ ਨੇ 70-80 ਲੱਖ ਰੁਪਈਆ ਖਰਚ ਕੇ ਇੱਕ ਬਟਾਲੇ ਦੇ ਵਿੱਚ ਹੀ ਇੱਕ ਅਜਿਹਾ ਸ਼ਹਿਰ ਦੇ ਵਿੱਚ ਬਣਾ ਦਿੱਤਾ ਕਿ ਲੋਕ ਦੂਰੋਂ ਦੂਰੋਂ ਇੱਥੇ ਪ੍ਰੀ wedding ਕਰਵਾਉਣ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਟਾਲੇ ਦੀਆਂ ਤਸਵੀਰਾਂ ਵਾ, ਅਸੀਂ ਕਿਸੇ ਪਿੰਡ ਦੇ ਵਿੱਚ ਨਹੀਂ ਹੈਗੇ। ਪੇਜ ਜ਼ਰੂਰ ਭਾਜੀ ਨੇ ਆਪਣਾ ਬਣਾਇਆ ਪੱਕੇ ਪਿੰਡਾਂ ਵਾਲੇ, ਜਿਸ ਪੇਜ ਦੇ ਤੋਂ ਅਸੀਂ ਜਰੀਏ ਇੱਥੋਂ ਤੱਕ ਪਹੁੰਚੇ ਹਾਂ ਇਹਨਾਂ ਤੱਕ, ਤਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਵੀ ਉਹ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਕਿ ਪਿੰਡਾਂ ਵਾਲਾ ਮਾਹੌਲ ਆ, ਪੂਰਾ ਲਾਲਟਨ ਲਾਈ ਏ, ਮਤਲਬ ਕਿ ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਰਸੋਈ ਸੀ ਉਸੇ ਤਰੀਕੇ ਨਾਲ ਰਸੋਈ ਇੱਥੇ ਬਣਾਈ ਗਈ ਹੈ। ਵਿਦੇਸ਼ ਦਾ ਰੁੱਖ ਨਹੀਂ ਕੀਤਾ, ਇੱਥੇ ਰਹਿ ਕੇ ਹੀ, ਪਰ ਉਹਨਾਂ ਨੌਜਵਾਨਾਂ ਵਾਸਤੇ ਜ਼ਰੂਰ ਇਸ ਨੌਜਵਾਨ ਵੱਲੋਂ ਸੇਧ ਆ ਕਿ ਜਿਹੜੇ ਨੌਜਵਾਨ ਅੱਜ 20-25 ਰੁਪਈਏ ਲੱਖ ਰੁਪਈਆ ਲਾ ਕੇ ਬਾਹਰ ਨੂੰ ਰੁੱਖ ਕਰਦੇ ਨੇ, ਬਾਹਰ ਜਾਂਦੇ ਨੇ, ਬਾਹਰ ਜਾਣ ਦੀ ਦੌੜ ਲੱਗੀ ਹੈ, ਪਰ ਜੇਕਰ ਅਸੀਂ ਆਪਣੇ ਸੂਬੇ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੋਈ ਕਾਰੋਬਾਰ ਅਜਿਹਾ ਕਰੀਏ ਜਿਸ ਕਾਰੋਬਾਰ ਦੇ ਨਾਲ ਅਸੀਂ ਆਪਣੇ ਘਰਦਿਆਂ ਨੂੰ ਸੁੱਖ ਦੇ ਸਕੀਏ, ਤਾਂ ਫਿਰ ਬਾਹਰ ਜਾਣ ਦੀ ਵੀ ਦੌੜ ਸਾਡੀ ਖਤਮ ਹੋ ਸਕਦੀ ਹੈ। ਸਾਡੇ ਪੰਜਾਬ 'ਚ ਬਹੁਤ ਸਾਰਾ ਪੈਸਾ ਵਾ, ਜੇਕਰ ਪ੍ਰਵਾਸੀ ਆਣਗੇ ਇੱਥੋਂ ਕੰਮ ਕਰਕੇ ਆਪਣਾ ਪਰਿਵਾਰ ਪਾਲ ਸਕਦੇ ਆ, ਕੀ ਅਸੀਂ ਇੱਥੇ ਰਹਿ ਕੇ ਆਪਣਾ ਪਰਿਵਾਰ ਨਹੀਂ ਪਾਲ ਸਕਦੇ? ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, Batala.